ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਵੱਖ-ਵੱਖ ਜਗ੍ਹਾ ਤੇ ਜਾ ਕੇ ਵੱਖ-ਵੱਖ ਫਾਰਮਰ ਭਰਾਵਾਂ ਨਾਲ ਤੁਹਾਨੂੰ ਵੀਡੀਓ ਆਪਾਂ ਜਿਹੜੀਆਂ ਸ਼ੂਟ ਕਰਕੇ ਉਹਦੀਆਂ ਜਿਹੜੀਆਂ ਪ੍ਰੋਬਲਮ ਆ ਉਹਨਾਂ ਨੂੰ ਸੋਲਵ ਕਿਵੇਂ ਕੀਤਾ, ਜਾਂ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਅੰਨੀ ਜਿਹੜਾ ਫਾਰਮਰ ਉਹ ਕਿਵੇਂ ਗਿਆ, ਉਹਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਰਹਿੰਦੇ ਆ। ਉਸੇ ਲੜੀ ਦੇ ਵਿੱਚ ਅੱਜ ਆਪਾਂ ਪਿੰਡ ਨੰਗਲ ਵਿਖੇ ਪਹੁੰਚੇ ਆ ਜਸਕਰਨ ਵੀਰ ਕੋਲੇ, ਜਿਹੜਾ ਪਹਿਲਾਂ ਨਾਰਮਲ ਤਰੀਕੇ ਦੇ ਨਾਲ ਪਸ਼ੂ ਰੱਖਦਾ ਸੀਗਾ ਤੇ ਹੌਲੀ ਹੌਲੀ ਉਹਨੇ ਆਪਣੇ ਪਸ਼ੂਆਂ ਦੇ ਵਿੱਚੋਂ ਹੀ ਪਸ਼ੂ ਜਿਹੜੇ ਆ ਬਣਾ ਕੇ ਸੇਲ ਕਰਕੇ ਉਹਦੇ ਤੋਂ ਉਹਨੇ ਅੱਜ ਸ਼ੈੱਡ ਪਾਇਆ ਗਾ। ਆਪਾਂ ਇਹ ਸਾਰੇ ਸ਼ੈੱਡ ਦੀ ਡਾਇਮੈਂਸ਼ਨ ਬਾਰੇ, ਪਸ਼ੂਆਂ ਦੇ ਰੱਖ ਰਖਾਅ ਬਾਰੇ ਤੇ ਪਸ਼ੂਆਂ ਦੇ ਵਿੱਚ ਉਹਨੂੰ ਕੀ ਮੁਸ਼ਕਲਾਂ ਆਈਆਂ ਤੇ ਉਹਦੇ ਵਿੱਚ ਉਹਦਾ ਕੀ ਉਹਨੂੰ ਕਿਹੜੀਆਂ ਕਿਹੜੀਆਂ ਤਰੀਕੇ ਨਾਲ ਉਹਦੇ ਵਿੱਚੋਂ ਨਿਕਲਿਆ, ਉਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ ਜੇ ਤੁਹਾਨੂੰ ਸ਼ੈੱਡ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਜਿਹੜੇ ਨਵੇਂ ਫਾਰਮਰ ਭਰਾਵਾਂ ਨੇ ਪਾਉਣਾ ਉਹਨਾਂ ਨੂੰ ਇਹਦੇ 'ਚ ਜਾਣਕਾਰੀ ਹੋਊਗੀ। ਘੱਟ ਪਸ਼ੂਆਂ ਤੋਂ ਵੱਧ ਪਸ਼ੂਆਂ ਨਹੀਂ ਜਾਣਾ, ਸਾਰੀਆਂ ਚੀਜ਼ਾਂ ਤੁਹਾਨੂੰ ਇਹਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਆਜੋ ਆਪਾਂ ਤੁਹਾਡੀ ਗੱਲ ਕਰਾਉਂਦੇ ਹਾਂ ਜਸਕਰਨ ਵੀਰ ਨਾਲ। ਸਤਿ ਸ਼੍ਰੀ ਅਕਾਲ ਜਸਕਰਨ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ।
ਅੱਛਾ ਜਸਕਰਨ ਵੀਰੇ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਜਿਹੜਾ ਹੈਗਾ ਪਸ਼ੂਆਂ ਦਾ ਦੁੱਧ ਦਾ ਕੰਮ ਆ ਕਿੰਨੇ ਕੁ ਟਾਈਮ ਤੋਂ ਸ਼ੁਰੂ ਕੀਤਾ ਵਾ?
ਹੈਗਾ ਤਾਂ ਵੀਰੇ ਆਪਣਾ ਜੱਦੀ ਪੁਸ਼ਤੀ ਆ, ਮੰਨ ਕੇ ਚੱਲੋ ਵੀ ਅਠਾਨਵੇਂ ਨੜਿਨਵੇਂ ਤੋਂ ਆ, ਉਦੋਂ ਤੋਂ ਕਰ ਰਹੇ ਆ ਆਪਾਂ ਤੇ, ਪਰ ਵੱਡੇ ਲੈਵਲ ਤੇ ਆਪਾਂ ਜਦੋਂ ਦੀ ਬਾਣੀ ਡੈਰੀ ਆਈ ਸੀਗੀ ਉਦੋਂ ਤੋਂ ਜ਼ਿਆਦਾ ਚੱਲੀ ਜਾਂਦਾ, ਹੁਣ ਵੀ ਆ ਬਹੁਤ।
ਅੱਛਾ, ਉਦੋਂ ਤੋਂ ਕਰਦੇ ਆ। ਠੀਕ ਹੈ, ਠੀਕ ਹੈ। ਦੋਸਤੋ ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਮਦਰ ਡੇਅਰੀ ਤੋਂ ਬਾਣੀ ਬਣਾਈ ਆ, ਉਦੋਂ ਤੋਂ ਨੰਗਲ ਪਿੰਡ ਦੇ ਵਿੱਚ ਜਿਹੜੀ ਡੇਅਰੀ ਚੱਲਦੀ ਸੀ ਉੱਥੇ ਮੈਂ ਆਉਂਦਾ ਰਿਹਾ ਹੈਗਾ ਵਿਜ਼ਿਟ ਕਰਨ ਵੇਲੇ। ਉਦੋਂ ਤੋਂ ਹੀ ਇਹ ਜਿਹੜੇ ਹੈਗੇ ਇੱਥੋਂ ਦੇ ਮੇਨ ਫਾਰਮਰਾਂ ਦੇ ਵਿੱਚ ਜਿਹੜਾ ਹੈਗਾ ਜਸਕਰਨ ਦਾ ਨਾਂ ਹੁੰਦਾ ਸੀਗਾ। ਸਭ ਤੋਂ ਜ਼ਿਆਦਾ ਦੁੱਧ ਪਾਉਣ ਵਾਲਿਆਂ ਦੇ ਵਿੱਚ ਨੰਗਲ ਦੇ ਵਿੱਚ ਇਹਦਾ ਹੀ ਨੰਬਰ ਹੁੰਦਾ ਸੀਗਾ। ਤੇ ਇਹਨੂੰ ਹੌਲੀ ਹੌਲੀ ਮੋਟੀਵੇਟ ਕਰਕੇ ਪਸ਼ੂਆਂ ਦੀ ਬਰੀਡ ਤੇ ਜਿਵੇਂ ਜਿਵੇਂ ਕੰਮ ਕਰਦਾ ਗਿਆ ਤੇ ਪਸ਼ੂ ਵਧਾਉਂਦਾ ਗਿਆ, ਉਦੋਂ ਤੋਂ ਹੀ ਇਹ ਲੱਗਾ ਹੋਇਆ ਇਹ ਕੰਮ ਦੇ ਵਿੱਚ। ਅੱਛਾ, ਪਹਿਲਾਂ ਆਪਣੇ ਕੋਲੇ ਜ਼ਿਆਦਾ ਪਹਿਲਾਂ ਮੱਝਾਂ ਹੀ ਹੁੰਦੀਆਂ ਸੀ, ਤੇ ਫਿਰ ਗਾਵਾਂ ਵਾਲੇ ਪਾਸੇ ਮਤਲਬ ਕਿਵੇਂ ਧਿਆਨ ਹੋਇਆ?
ਮੱਝਾਂ ਹੁੰਦੀਆਂ ਸੀਗੀਆਂ ਜੀ। ਹਾਂ, ਮੱਝਾਂ ਨਾਲੋਂ ਗਾਈਆਂ ਬਾਈ ਇੱਕ ਤਾਂ ਸਾਂਭਣੀਆਂ ਵੀ ਸੌਖੀਆਂ ਰੱਖਦੀਆਂ, ਖੁੱਲੀਆਂ ਛੱਡ ਸਕਦੇ ਆ।
ਠੀਕ ਹੈ,
ਇੱਕ ਗ- ਮੱਝਾਂ ਡਰਾਈ ਵੱਧ ਹੁੰਦੀਆਂ ਤੇ ਇਹ ਡਰਾਈ ਟਾਈਮ ਘੱਟ ਆ, ਪ੍ਰੋਫਿਟ ਇਹਨਾਂ 'ਚ ਜ਼ਿਆਦਾ।
ਇਹ ਡਰਾਈ ਟਾਈਮ ਘੱਟ ਉਹਨਾਂ ਦਾ ਜ਼ਿਆਦਾ।
ਹਾਂਜੀ
ਅੱਛਾ, ਪਹਿਲਾਂ ਜਿਵੇਂ ਆਪਾਂ ਜਿਹੜਾ ਸੀਗਾ ਨਾਰਮਲ ਬਰਾਂਡਿਆਂ ਦੇ ਵਿੱਚ ਗਾਵਾਂ ਰੱਖਦੇ ਸ਼ੁਰੂ 'ਚ, ਆਪਾਂ ਛੇ ਛੇ ਕੁ ਮਹੀਨੇ ਹੋਏ ਸ਼ੈੱਡ ਪਾਏ ਨੂੰ,
ਹਾਂਜੀ। ਹਾਂ ਬਾਈ, ਮਾਰਚ ਚ ਐਰਕੀ ਪਾਇਆ।
ਮਾਰਚ ਦੇ ਵਿੱਚ ਪਾਇਆ ਹੈਗਾ।
ਹਾਂਜੀ।
ਇਹ ਮਤਲਬ ਇਹਦੀ ਲੰਬਾਈ ਚੌੜਾਈ ਕੀ ਹੈ, ਕੀ ਇਹਦਾ ਸਾਰਾ ਸਿਸਟਮ ਆ, ਕਿੰਨੇ ਕੁ ਪੈਸੇ ਖਰਚ ਆਏ, ਉਹਦੇ ਬਾਰੇ ਮਾੜਾ ਜਿਹਾ ਦੱਸੋ।
ਇਹਦੀ ਬਾਈ ਬਹੱਤਰ ਫੁੱਟ ਲੰਬਾਈ ਆ, ਪੰਜਾਹ ਫੁੱਟ ਚੌੜਾਈ ਆ।
ਬਹੱਤਰ ਲੰਬਾਈ ਆ, ਪੰਜਾਹ ਫੁੱਟ ਚੌੜਾਈ ਆ।
ਪੰਜਾਹ ਫੁੱਟ। ਹਾਂਜੀ।
ਠੀਕ ਹੈ,
ਤੇ ਇਹਦੇ ਤੇ ਟੋਟਲ ਖਰਚਾ ਅੱਠ ਲੱਖ ਰੁਪਏ ਲੱਗ।
ਅੱਠ ਲੱਖ ਰੁਪਈਆ ਆ ਗਿਆ। ਤੇ ਕਿੰਨੇ ਐਨੀਮਲ ਜਿਹੜੇ ਹੈਗੇ ਆ ਆਪਾਂ ਇਹਦੇ ਵਿੱਚ ਬੰਨ੍ਹ ਸਕਦੇ ਆ?
ਹਾਂਜੀ। ਇਹਦੇ ਚ ਪੱਚੀ ਗਾਈਆਂ ਬਾਈ ਰਹਿ ਸਕਦੀਆਂ ਵਧੀਆ, ਆਰਾਮ ਨਾਲ ਰਹਿ ਸਕਦੀਆਂ।
ਪੱਚੀ ਗਾਵਾਂ ਆਰਾਮ ਨਾਲ ਆ ਸਕਦੇ ਨੇ। ਤੇ ਸਿੰਗਲ ਸਾਈਡ ਆ ਆਪਣਾ ਨਾ।
ਹਾਂਜੀ।
ਅੱਛਾ, ਇਹਦੇ ਵਿੱਚ ਆਪਾਂ ਇੱਧਰਲੇ ਪਾਸੇ ਵਧਾ ਸਕਦੇ ਕਿ ਸਿੰਗਲ ਦੇ ਹਿਸਾਬ ਨਾਲ ਹੀ ਬਣਾਇਆ?
ਨਹੀਂ, ਸਿੰਗਲ ਦੇ ਹਿਸਾਬ ਨਾਲ ਹੀ ਬਣਾਇਆ ਤੇ ਪੱਚੀ ਪਸ਼ੂ ਇਹਦੇ ਵਿੱਚ ਰਹਿ ਸਕਦੇ ਆ।
ਪੱਚੀ ਪਸ਼ੂ ਆ ਸਕਦੇ ਆ, ਚਾਰ ਪੈਣ ਬਣਾਏ ਆਪਾਂ ਇਹਦੇ।
ਚਾਰ ਪੈਨ ਬਣਾਏ ਵੇ।
ਠੀਕ ਹੈ, ਇਹ ਪੱਚੀ ਪਸ਼ੂਆਂ ਦੇ ਲਈ ਪੱਚੀ ਲੋਕ ਲੱਗੇ ਹੋਏ ਇਹ 'ਚ।
ਚੌਵੀ ਲੋਕ ਆ ਬਾਈ, ਦਸ ਫੁੱਟ ਵੱਛੀਆਂ ਵਾਸਤੇ ਸਪੈਸ਼ਲ ਛੱਡਿਆ ਹੋਇਆ।
ਠੀਕ ਹੈ, ਦਸ ਫੁੱਟ ਜਗ੍ਹਾ ਉਧਰ ਅਲੱਗ ਆ ਲੋਕਾਂ ਤੋਂ ਬਿਨਾਂ ਵੀ।
ਹਾਂਜੀ।
ਹਾਂਜੀ।
ਜਦੋਂ ਇਹਨੂੰ ਬਣਾ ਲਿਆ ਹੈਗਾ, ਕੋਈ ਹੁਣ ਉਹਦੇ ਵਿੱਚ ਤੁਹਾਨੂੰ ਲੱਗਿਆ ਵੀ ਆਪਾਂ ਹਾਂ ਸੌਖਾ ਹੋ ਗਿਆ, ਵੀ ਕੋਈ ਦਿੱਕਤ ਨਹੀਂ ਹੁਣ ਨਹੀਂ ਹੈਗੀ, ਕੋਈ ਦਿੱਕਤ ਕੋਈ ਪਰੇਸ਼ਾਨੀ ਨਹੀਂ ਗੀ, ਜਾਂ ਕਿਤੋਂ ਵੀ ਸਾਨੂੰ ਆਪਾਂ ਨੂੰ ਹੁਣ ਇਹ ਪੱਟ ਕੱਟ ਕਰਨੀ ਪਊਗੀ, ਕੋਈ ਉਹ ਜਿਹੀ ਚੀਜ਼ ਤਾਂ ਨਹੀਂ ਗੀ?
ਬਾਈ ਨਹੀਂ ਨਹੀਂ ਨਹੀਂ, ਉਹ ਜੀ ਕੋਈ ਨਹੀਂ ਗੀ। ਪਹਿਲਾਂ ਬਰਾਂਡਿਆਂ ਦੇ ਵਿੱਚ ਪਸ਼ੂ ਰੱਖਦੇ ਸੀਗੇ, ਉਹਦੇ ਨਾਲੋਂ ਇੱਥੇ ਸੰਭਾਈ ਦਾ ਦਿਨ ਰਾਤ ਦਾ ਫਰਕ ਪੈਂਦਾ। ਇੱਕ ਤਾਂ ਲੇਬਰ ਦੀ ਬਹੁਤ ਘੱਟ ਲੋੜ ਆ ਜੀ ਇਹਦੇ 'ਚ।
ਠੀਕ ਹੈ,
ਸਾਡੇ ਇੱਧਰੋਂ ਬਾਹਰ ਛੱਡਿਆ ਹੋਇਆ, ਚਾਰ ਵਾਲੀ ਗੱਡੀ ਸਿੱਧੀ ਆਉਣੀ ਆ, ਇੱਥੇ ਚਾਰ ਆ ਜਾਣਾ, ਤੂੜੀ ਪਾ ਕੇ ਆਪਦੀ ਫੀਡ ਫੂਡ ਪਾ ਕੇ ਬਾਅਦ ਚ ਲੋਕ ਖੋਲ ਦੇਣੇ ਆ, ਆਪੇ ਖਾਂਦੀਆਂ ਫਿਰਦੀਆਂ।
ਠੀਕ ਹੈ,
ਪਾਣੀ ਵਾਲੇ ਡਰਮ ਲੱਗੇ ਵੇ ਆ, ਪਾਣੀ ਦਾ ਕੋਈ ਹੈ ਨਹੀਂਗਾ, ਪਾਣੀ ਆਪੇ ਪੀ ਜਾਂਦੀਆਂ, ਕੋਈ ਖੋਲ ਬੰਨ ਨਹੀਂ ਇਹਨਾਂ ਦੀ।
ਪਾਣੀ ਪੀ ਲੈਣਾ।
ਸੌਖਾ ਬਹੁਤ ਆ ਕੰਮ।
ਯਾਨੀ ਕਿ ਜੇ ਆਪਾਂ ਪੰਜ ਸੱਤ ਪਸ਼ੂ ਬੰਨ੍ਹ ਕੇ ਰੱਖਣੇ ਆ ਤੇ ਖੁੱਲੇ ਕਿੰਨੇ ਕੁ ਪਸ਼ੂ ਇੱਕ ਬੰਦਾ ਸਾਂਭ ਲੂਗਾ?
ਖੁੱਲੇ ਮੇਰੇ ਹਿਸਾਬ ਮੁਤਾਬਕ ਬਾਈ ਇੱਕ ਬੰਦਾ ਪੱਚੀ ਛੱਬੀ ਪਸ਼ੂ ਸਾਂਭ ਦੂਗਾ ਜਿਹੜਾ ਪੰਜ ਆਰਾਮ ਨਾਲ ਹੀ, ਆਰਾਮ ਨਾਲ।
ਆਰਾਮ ਨਾਲ ਹੀ ਸਾਂਭ ਲੂਗਾ। ਵੀ ਯਾਨੀ ਕਿ ਜਿਹੜਾ ਉੱਥੇ ਪੱਠੇ ਕੁਤਰ ਕੇ ਟੋਕੇ 'ਚ ਲੈ ਗਏ ਨੇ, ਇੱਥੇ ਹੀ ਟੋਕਾ ਲੱਗਾ ਵਾ ਤੁਹਾਡਾ, ਇੱਥੇ ਤੁਸੀਂ ਤੂੜੀ ਛਾਣ ਲੈਣਾ, ਇੱਥੇ ਹੀ ਰਲ ਜਾਂਦੇ ਆ ਸਾਰਾ ਪਸ਼ੂ ਇੱਥੇ ਹੀ ਆ, ਇੱਥੇ ਹੀ ਪਸ਼ੂਆਂ ਨੂੰ ਨਵਾ ਦਿੰਦੇ ਆ ਖੜ ਕੇ, ਸਾਰਾ ਕੰਮ ਯਾਨੀ ਕਿ ਇੱਥੇ ਹੀ ਚੱਲੀ ਜਾਂਦਾ ਹੈਗਾ।
ਹਾਂ, ਸਾਰਾ ਕੁਛ। ਹਾਂਜੀ ਹਾਂਜੀ ਹਾਂਜੀ
ਅੱਛਾ, ਤੁਹਾਨੂੰ ਇਹ ਲੱਗਦਾ ਹੈਗਾ ਵੀ ਕੋਈ ਜੇ ਆਪਾਂ ਇਹਨੂੰ ਕੰਮ ਵਧਾਇਆ ਹੈਗਾ, ਚਲੋ ਤੇ ਵੈਸੇ ਤਾਂ ਗੱਲ ਹੈਗੀ ਵੀ ਪ੍ਰੋਫਿਟ ਵਾਲਾ ਧੰਦਾ ਹੈਗਾ ਹੀ ਆ, ਪਰ ਫਿਰ ਵੀ ਜੇ ਮੈਂ ਤੁਹਾਡੇ ਕੋਲੋਂ ਵੀ ਇਹਦੇ ਜਿਹੜਾ ਸ਼ੈੱਡ ਪਾਇਆ, ਇਹ 'ਚ ਕਿੰਨਾ ਕੁ ਪੈਸਾ ਤੁਸੀਂ ਕੋਲੋਂ ਖਰਚ ਕੀਤਾ?
ਹਾਂਜੀ ਹਾਂਜੀ। ਅਸੀਂ ਬਾਈ ਇਹਨਾਂ ਚੋਂ ਹੀ ਕਮਾ ਕੇ ਲਾਇਆ ਸਾਰਾ। ਹਰੇ ਨਹੀਂ, ਅਸੀਂ ਸੈਦਕ ਡੇਅਰੀ ਫਾਰਮਿੰਗ ਵਾਲਾ ਜਗਜੀਤ ਵੀਰ ਆਪਣਾ ਹੀ, ਤੇ ਉਹਦੇ ਚੈਨਲ ਤੇ ਹਰੇਕ ਸਾਲ ਦੋ ਤਿੰਨ ਗਾਈਆਂ ਵੇਚਦੇ ਹੀ ਹੁੰਦੇ ਸੀਗੇ ਪਹਿਲਾਂ, ਕਿਉਂਕਿ ਇੱਕ ਤਾਂ ਜਗ੍ਹਾ ਦੀ ਪ੍ਰੋਬਲਮ ਹੁੰਦੀ ਸੀਗੀ ਤੇ ਕੁਛ ਉਹ ਸੇਵਿੰਗ ਕਰ ਕਰਕੇ ਸਾਰਾ ਪੈਸਾ ਲਾਇਆ।
ਅੱਛਾ, ਕੋਲੋਂ ਕੋਈ ਨਹੀਂ ਲਾਇਆ ਹੈਗਾ। ਠੀਕ ਆ, ਹਾਂਜੀ, ਵੇਚ ਦਿੰਦੇ ਸੀ। ਠੀਕ ਹੈ, ਉਹਦੇ 'ਚ ਲਾਇਆ, ਯਾਨੀ ਕਿ ਕੋਲੋਂ ਆਪਦੀ ਖੇਤੀਬਾੜੀ 'ਚ ਜਾਂ ਉੱਧਰੋਂ ਪੈਸੇ ਨਹੀਂ ਲਾਏ ਗਏ।
ਹਾਂਜੀ, ਨਹੀਂ ਲੱਗਿਆ ਬਈ, ਨਹੀਂ ਨਹੀਂ ਨਹੀਂ।
ਜਿਹੜੀਆਂ ਆਪਾਂ ਗਾਵਾਂ ਪਹਿਲਾਂ ਵੇਚੀਆਂ ਗਾਂ, ਉਹ ਕਿੰਨੇ ਕੁ ਦੁੱਧ ਵਾਲੀਆਂ ਸੀ ਤੇ ਕੀ ਰੇਟ ਦੇ ਲਗਭਗ ਵੇਚੀਆਂ ਆਪਾਂ?
ਹਾਂਜੀ, ਆਪਾਂ ਬਾਈ ਗਾਈਆਂ ਵੇਚੀਆਂ ਸਵਾ ਲੱਖ ਤੋਂ ਲੈ ਕੇ ਡੇਢ ਲੱਖ ਤੱਕ।
ਡੇਢ ਲੱਖ ਤੱਕ।
ਹਾਂਜੀ, ਤੇ ਆਪਾਂ ਆਪਦੇ ਘਰੇ ਬੱਤੀ ਪੈਂਤੀ ਲੀਟਰ ਦੁੱਧ ਦੱਸਿਆ ਸੀਗਾ। ਏਮਜ ਹਸਪਤਾਲ 'ਚ ਡਾਕਟਰ ਆਤਰ ਸਿੰਘ ਇੱਕ ਗਾਂ ਉਹਦੇ ਕੋਲੇ ਗਈ ਆ, ਆਪਾਂ ਪੈਂਤੀ ਲੀਟਰ ਦੱਸਿਆ ਸੀਗਾ, ਉਹਦੇ ਕੋਲੇ ਜਾ ਕੇ ਪੰਤਾਲੀ ਲੀਟਰ ਦੁੱਧ ਦਿੱਤਾ।
ਠੀਕ ਹੈ, ਪੰਤਾਲੀ ਲੀਟਰ।
ਹਾਂਜੀ,
ਆਪਾਂ ਸਭ ਤੋਂ ਵੱਧ ਕਿੰਨਾ ਕੁ ਦੁੱਧ ਚੋਇਆ ਆਪਣੇ ਘਰੇ ਕਿਸੇ ਗਾਂ ਦਾ?
ਆਪਾਂ ਉਹ ਗਾਂ ਦਾ ਬਾਈ ਅੜਤਾਲੀ ਲੀਟਰ ਦੁੱਧ ਚੋਇਆ।
ਅੜਤਾਲੀ ਲੀਟਰ।
ਹਾਂਜੀ,
ਦੇਖਣ ਦੇ ਵਿੱਚ ਉਹ ਥੋੜੀ ਜਿਹੀ ਜਿਹੜਾ ਉਹਦਾ ਬੀ ਸੀ ਐਸ ਆ ਬਾਕੀਆਂ ਨਾਲੋਂ ਥੋੜਾ ਜਿਹਾ ਲੋ ਲੱਗਦਾ ਹੈਗਾ। ਚਲੋ ਆਪਾਂ ਨੂੰ ਤੇ ਉਹ ਚੀਜ਼ ਦਾ ਪਤਾ ਹੀ ਆ, ਪਰ ਆਪਾਂ ਚਾਹੁੰਦੇ ਵੀ ਫਾਰਮਰ ਵੀਰਾਂ ਨੂੰ ਵੀ ਇਹਦੇ ਬਾਰੇ ਪਤਾ ਲੱਗੇ ਇਹਦਾ ਕੀ ਕਾਰਨ ਸੀਗਾ ਜਦੋਂ ਇਹ ਅੜਤਾਲੀ ਉਣੰਜਾ ਲੀਟਰ ਦੁੱਧ ਕੱਢਿਆ ਹੈਗਾ, ਜਦੋਂ ਬੀ ਸੀ ਐਸ ਲੋ ਗਿਆ ਹੈਗਾ।
ਇਹ ਬਾਈ ਫੀਡ ਫੀਡ ਸੀਗੀ ਕਿਸੇ ਕੰਪਨੀ ਦੀ, ਆਪਾਂ ਨਾਂ ਨਹੀਂ ਲੈਂਦੇ, ਉਹਨਾਂ ਨੇ ਕਿਹਾ ਸੀ ਵੀ ਸਾਡੀ ਪਾਓ, ਇਹ ਇਦੋਂ ਵੀ ਵੱਧ ਜਾਊਗੀ, ਕੋਈ ਪ੍ਰੀਮੈਕਸ ਨਹੀਂ ਪਾਉਣਾ, ਕੋਈ ਪਾਊਡਰ ਨਹੀਂ ਪਾਉਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ ਪਾਉਂਦੇ ਰਹੇ, ਪਰ ਹਾਲਾਂਕਿ ਉਹਨੇ ਆਪਣੀ ਗਾਂ ਦਾ ਨੁਕਸਾਨ ਹੀ ਕੀਤਾ ਵੀ ਉਹ ਕਹਿੰਦੇ ਸੀਗੇ ਪਾਊਡਰ ਨਹੀਂ ਕੋਈ ਪਾਉਣਾਗਾ, ਪਾਊਡਰ ਜ਼ਰੂਰੀ ਹੈ ਇਹਨਾਂ ਨੂੰ,
ਅੱਛਾ, ਪਾਊਡਰ ਪਾਇਆ ਨਹੀਂ, ਉਦੋਂ ਬਾਅਦ ਬੀ ਸੀ ਐਸ ਇਹਦਾ ਹੈਗਾ ਲੋ ਹੋ ਗਿਆ ਹੈਗਾ।
ਉਹਦਾ ਲੋ ਵੱਜ ਗਿਆ। ਹਾਂਜੀ
ਉਦੋਂ ਬਾਅਦ ਫਿਰ ਆਪਾਂ ਜਦੋਂ ਇਹਦੀ ਫੀਡ ਆਪਾਂ ਸਾਰੀਆਂ ਗਾਵਾਂ ਦਾ ਫਾਰਮੂਲੇਸ਼ਨ ਬਦਲ ਕੇ ਆਪਾਂ ਆਪਦੀ ਬਣਾਉਣ ਲੱਗ ਗਏ ਆ, ਉਦੋਂ ਬਾਅਦ ਫਿਰ ਹੁਣ ਇਹਨਾਂ ਦਾ ਬਾਕੀ ਫਰਕ ਪਿਆ ਸਾਰਿਆਂ ਦਾ ਨਾਲ ਨਾਲ ਇਹਦਾ।
ਹਾਂਜੀ। ਹਾਂ ਬਾਈ, ਸਾਰਿਆਂ ਦਾ ਫਰਕ ਆ, ਉਹਦਾ ਵੀ ਕੁਛ ਅੱਗੇ ਨਾਲੋਂ ਸੁਧਾਰ ਆ ਹੋਈ ਜਾਂਦਾ।
ਠੀਕ ਹੈ,
ਹੁਣ ਤਾਂ ਥੋੜੀ ਚਲੋ ਗਰਮੀ ਵੱਧ ਕਰਕੇ ਆ, ਜੇ ਸਿਆਲ ਹੁੰਦਾ ਤਾਂ ਜ਼ਿਆਦੇ ਵਧੀਆ ਹੋ ਜਾਣੀ ਸੀ।
ਹਾਂ। ਜਦੋਂ ਮੈਨੂੰ ਪਤਾ ਹੈਗਾ, ਜਦੋਂ ਮੈਂ ਆਇਆ ਪਹਿਲੀ ਵਾਰ ਤੁਸੀਂ ਮੈਨੂੰ ਬੁਲਾਇਆ ਇਹਦੇ ਲਈ, ਮੈਨੂੰ ਲੱਗਦਾ ਵੀ ਉਦੋਂ ਇਹ ਖੜੀ ਵੀ ਨਹੀਂ ਹੋ ਰਹੀ ਸੀ ਗਾਂ, ਇਹਦਾ ਇੰਨਾ ਬੁਰਾ ਹਾਲ ਸੀਗਾ, ਬਹੁਤ ਮੰਦੀ ਸੀ ਉਹਦੀ,
ਹਾਂਜੀ, ਨਹੀਂ, ਹਾਂ ਮੰਦਾ ਸੀਗਾ, ਕਿਉਂ ਬਾਈ ਦੁੱਧ ਬਾਹਲਾ ਕੱਢਿਆ ਗਾਂ ਨੇ, ਫੀਡ ਚੁੰਨਾ ਹੈ ਨਹੀਂ ਸੀਗਾ।
ਹੈ ਨਹੀਂ ਸੀਗਾ।
ਹਾਂਜੀ
ਕਿਸਾਨ ਵੀਰੋ, ਜਿਹੜੀ ਇੱਥੇ ਮੇਨ ਗੱਲ ਦੱਸਣ ਵਾਲੀ ਆ, ਤੁਸੀਂ ਕਿੱਡੀ ਵੀ ਮਹਿੰਗੀ ਜਿਹੜੀ ਹੈਗੀ ਕੰਪਨੀ ਦੀ ਕਿਸੇ ਦੀ ਫੀਡ ਪਾ ਲਓ, ਪਰ ਤੁਹਾਨੂੰ ਪ੍ਰੀਮਿਕਸ ਆ ਜਿਹੜਾ ਤੁਹਾਡੇ ਪਸ਼ੂ ਦੇ ਹਿਸਾਬ ਦੇ ਨਾਲ, ਉਹਦੇ ਸਰੀਰ ਦੇ ਹਿਸਾਬ ਨਾਲ, ਤੁਹਾਡੇ ਪੱਠੇ ਦੇ ਹਿਸਾਬ ਨਾਲ ਤੁਹਾਨੂੰ ਦੇਣਾ ਹੀ ਪਊਗਾ। ਕੋਈ ਕੰਪਨੀਆਂ ਲਾ ਕੇ ਤੁਹਾਨੂੰ ਕੁਝ ਵੀ ਕਵੇ ਵੀ ਸਾਡੀ ਫੀਡ ਦਾ ਪੱਚੀ ਸੌ ਦਾ ਥੈਲਾ ਜੀ, ਬਾਈ ਸੌ ਦਾ, ਦੋ ਹਜ਼ਾਰ ਦਾ, ਇਹਦੇ ਨਾਲ ਤੁਹਾਨੂੰ ਕੁਝ ਪਾਉਣ ਦੀ ਲੋੜ ਨਹੀਂ, ਤਾਂ ਉਸ ਚੀਜ਼ ਤੋਂ ਬਚ ਕੇ ਰਹੋ। ਅਸੀਂ ਕਿਸੇ ਕੰਪਨੀ ਨੂੰ ਨਿੰਦਦਾ ਨਹੀਂਗਾ ਮੈਂ, ਪਰ ਜੇ ਤੁਸੀਂ ਐਨੀਮਲ ਦਾ ਪੰਜਾਹ ਲੀਟਰ ਦੁੱਧ ਚੋਂਦੇ ਹੋ ਤਾਂ ਤੁਹਾਨੂੰ ਉਹਦੀ ਰਿਕੁਆਇਰਮੈਂਟ ਪੂਰੀਆਂ ਕਰਨ ਲਈ ਪ੍ਰੀ ਮਿਕਸ ਆਪਦਾ ਦੇਣਾ ਪਊਗਾ। ਉਹ ਵੀ ਤੁਹਾਨੂੰ ਕਿਸੇ ਫੀਡ ਫੈਕਟਰੀ ਤੋਂ ਜਾ ਕੇ ਆਪਦਾ ਤਿਆਰ ਕਰੋਗੇ, ਫੇਰ ਪਸ਼ੂ ਸਰਵਾਈਵ ਕਰਦਾ ਹੈਗਾ। ਜਿਹੜੇ ਵੀ ਵੀਰ ਭਰਾ ਵਧੀਆ ਦੁੱਧ ਚੋਂਦੇ ਆ, ਵੱਡੇ ਫਾਰਮ ਵਾਲੇ ਆ, ਕਦੇ ਵੀ ਦੇਖੋਗੇ ਉਹ ਪ੍ਰੀਮਿਕਸ ਆਪਦਾ ਬਣਾਉਂਦੇ ਆ। ਤੇ ਇਹਦੇ ਕਰਕੇ ਵੀ ਜਿਹੜਾ ਵੀ ਭਰਾ ਚੰਗੇ ਦੁੱਧ ਤੇ ਆ ਤੇ ਫੀਡ ਜੇ ਪਾਉਂਦਾ, ਉਹਨੂੰ ਲੱਗਦਾ ਵੀ ਮੈਂ ਦੋ ਹਜ਼ਾਰ ਦਾ ਥੈਲਾ ਪਾਈ, ਇਹਨਾਂ ਨੇ ਪ੍ਰੀਮਿਕਸ ਦੀ ਲੋੜ ਨਹੀਂ, ਤੇ ਇਹ ਗਲਤਫਹਿਮੀ ਦਿਮਾਗ ਚੋਂ ਕੱਢ ਦਿਓ। ਪਾਊਡਰ ਤੁਹਾਨੂੰ ਪਾਉਣਾ ਪਊਗਾ, ਨਹੀਂ ਤਾਂ ਮੈਂ ਬਹੁਤੇ ਫਾਰਮ ਦੇਖੇ ਆ ਜਿਹੜੇ ਸਾਲ ਦੋ ਸਾਲ ਬਾਅਦ ਜਾ ਕੇ ਪਛਤਾਉਂਦੇ ਵੀ ਜੇ ਸਾਨੂੰ ਉਦੋਂ ਕਿਹਾ ਹੁੰਦਾ ਤੇ ਅਸੀਂ ਦੋ ਢਾਈ ਸੌ ਰੁਪਈਆ ਖਰਚਾ ਹੋਰ ਨਾਲ ਕਰ ਲੈਂਦੇ। ਆਜੋ ਕਿਸਾਨ ਵੀਰੋ, ਹੁਣ ਆਪਾਂ ਆਪਾਂ ਸਾਰੇ ਜਿਹੜੇ ਬਾਈ ਦੇ ਪਸ਼ੂ ਆ ਇਹਨਾਂ ਨੂੰ ਵੀ ਨਿਗਾਹ ਮਾਰ ਲਈਏ। ਜਿਸ ਕਾਰਨ ਜਿਹੜੇ ਇਹ ਪੈਣ ਆ, ਇਹ ਹੀਫਰਾਂ ਦਾ,
ਹਾਂ ਬਾਈ, ਇਹ ਹੀਫਰਾਂ ਸਾਰੀਆਂ, ਇਹ ਦੋ ਸਾਰੀਆਂ ਪ੍ਰੈਗਨੈਂਟ ਆ।
ਇਹ ਸਾਰੀਆਂ ਪ੍ਰੈਗਨੈਂਟ ਨੇ,
ਨੌਵੇਂ ਮਹੀਨੇ ਤੋਂ ਇਹਨਾਂ ਦੀ ਸਟਾਰਟਿੰਗ ਹੋ ਜੂਗੀ, ਪੰਦਰਾਂ ਤਰੀਕ ਤੋਂ ਸੂਣਾ ਸ਼ੁਰੂ ਹੋ ਜਾਣਗੀਆਂ ਜੀ।
ਸੂਣਾ ਸ਼ੁਰੂ ਹੋ ਜਾਣਗੀਆਂ। ਸਾਰਿਆਂ ਦਾ ਬੀ ਸੀ ਐਸ ਅੱਗੇ ਨਾਲੋਂ ਬੜਾ ਵਧੀਆ ਹੈਗਾ।
ਹਾਂਜੀ।
ਫੀਡ ਆਪਣੇ ਲਈ ਉਹੀ ਚੱਲ ਰਿਹਾ ਕਿਹੜਾ
ਹਾਂ ਬਾਈ, ਫੀਡ ਜਿਹੜਾ ਫਾਰਮੂਲਾ ਤੁਸੀਂ ਦੱਸਿਆ ਸੀਗਾ ਉਸੇ ਤੋਂ ਬਣਦੀ ਆ ਤੇ ਸੁਖਾਨੰਦ ਫੀਡ ਫੈਕਟਰੀ ਤੋਂ ਬਣਦੀ, ਭਗਤੇ ਤੋਂ।
ਸੁਖਾਨੰਦ ਫੀਡ ਫੈਕਟਰੀ ਵਾਲਿਆਂ ਤੋਂ। ਠੀਕ ਹੈ, ਪਸ਼ੂ ਵਧੀਆ ਖਾਈ ਜਾਂਦੇ, ਕੋਈ ਦਿੱਕਤ ਤਾਂ ਨਹੀਂ ਗੀ?
ਫਾਰਮੂਲਾ ਉਹੀ। ਹਾਂ, ਨਹੀਂ ਕੋਈ ਦਿੱਕਤ ਨਹੀਂ ਤੱਕ ਆਪਾਂ ਖਰੀਦੀ।
ਤੇ ਸੀਮਨ ਇਹਨਾਂ ਦੇ ਨਾਰਮਲ ਲੱਗਾ ਕਿ ਸੈਕਸਡ ਲਾਇਆ ਵਾ?
ਨਹੀਂ, ਇਹਨਾਂ ਦੇ ਵਿੱਚੋਂ ਚਾਰਾਂ ਦੇ ਸੈਕਸਡ ਆ, ਇੱਕ ਦੇ ਨਾਰਮਲ ਆ, ਕਨਵੈਨਸ਼ਨਲ ਇੱਕ ਦੇ।
ਠੀਕ ਹੈ, ਇੱਕ ਦੇ ਨਾਰਮਲ। ਅੱਛਾ, ਜਿਹੜਾ ਇਹ ਵਾਲਾ ਪੈਣ ਆ ਗਿਆ ਆਪਣਾ,
ਇਹ ਡਰਾਈ ਗਾਈਆਂ ਦਾ ਬਾਈ।
ਇਹ ਡਰਾਈ ਨੇ, ਇਹਨਾਂ ਦਾ ਕਿੰਨਾ ਟਾਈਮ ਰਹਿ ਗਿਆ ਹੈਗਾ?
ਹਾਂਜੀ। ਇਹਨਾਂ ਦੀ ਵੀ ਨੌਵੇਂ ਦੀ ਦਸ ਤੋਂ ਸਟਾਰਟ ਸਟਾਰਟਿੰਗ ਇਹਨਾਂ ਦੀ।
ਠੀਕ ਆ, ਉੱਥੇ ਜਾ ਕੇ ਇਹਨਾਂ ਦੀ ਸਟਾਰਟਿੰਗ ਇਹਨਾਂ ਨੂੰ ਸੂਣਾ ਸ਼ੁਰੂ ਹੋ ਜਾਣਾਗਾ।
ਹਾਂਜੀ ਹਾਂਜੀ।
ਤੇ ਜਿਹੜਾ ਆਪਣਾ ਅੱਗੇ ਵਾਲੀਆਂ ਪੈਣ ਦੇ ਵਿੱਚ ਜਿਵੇਂ ਚਾਰ ਗਾਵਾਂ ਆ ਗਈਆਂ ਇਹ,
ਇਹ ਬਾਈ ਚਾਰੇ ਗੱਭਣਾਂ ਤਿੰਨਾਂ ਤਿੰਨਾਂ ਮਹੀਨਿਆਂ ਦੀਆਂ ਤੇ ਇਹ ਦੁੱਧ ਦੇ ਰਹੀਆਂ ਜੀ।
ਅੱਛਾ ਠੀਕ ਆ। ਤੇ ਜਿਹੜੀਆਂ ਅੱਗੇ ਆਪਣਾ ਉਹ ਦੂਜੇ ਪੈਣ 'ਚ,
ਅੱਗੇ ਉਹ ਨਿੱਕੀਆਂ ਵੱਛੀਆਂ ਜਿਹੜੀਆਂ ਸੱਤਾਂ ਅੱਠਾਂ ਮਹੀਨਿਆਂ ਤੋਂ ਆ ਤੇ ਇੱਕ ਉਹ ਝੋਟੀ ਆ, ਉਹ ਵੀ ਗੱਭਣਾ।
ਠੀਕ ਆ, ਵੱਛੀਆਂ ਕਿੰਨੀਆਂ? ਤਿੰਨ ਨੇ, ਤਿੰਨ ਵੱਛੀਆਂ ਨੇ, ਇੱਕ ਝੋਟੀ ਹੈ।
ਤਿੰਨ ਆ ਜੀ। ਹਾਂਜੀ।
ਇਹ ਝੋਟੀ ਫਿਰ ਇੱਥੇ ਹੀ ਰਹਿੰਦੀ, ਵਿੱਚ ਹੀ ਪੱਕੀ ਇਹਨਾਂ ਦੇ?
ਹਾਂ ਬਾਈ, ਵਿੱਚ ਹੀ ਰਹਿੰਦੀ।
ਇਹ ਰੱਖਣੀ ਹੈ ਘਰ ਵਾਸਤੇ, ਦੁੱਧ ਵਾਸਤੇ ਰੱਖੀ ਵੀ ਹੈ ਜਾਂ?
ਨਹੀਂ, ਇਹ ਸੇਲ ਕਰਾਂਗੇ ਜਦੋਂ ਤਿਆਰ ਹੋ ਗਈ।
ਅੱਛਾ, ਇਹ ਸਾਰੀਆਂ ਮੱਝਾਂ ਦੇ ਵਿੱਚੋਂ ਐਂਡ ਵਾਲੀ ਇਹ ਰਹਿ ਗਈ, ਯਾਨੀ ਕਿ ਇਹ ਤਿਆਰ ਹੋ ਗਈ ਉਦੋਂ ਆਪਾਂ ਸੇਲ ਕਰ ਦਾਂਗੇ।
ਹਾਂਜੀ ਹਾਂਜੀ।
ਅੱਛਾ ਜਸਕਰਨ, ਐਤਕੀ ਆਪਣੇ ਕਿੰਨੇ ਪਸ਼ੂ ਮਿਲਕਿੰਗ ਤੇ ਜਾਣਗੇ ਐਤਕੀ ਆਹ ਸਾਲ?
ਐਰਕੀ ਤੇਰਾਂ ਜਾਣਗੇ ਬਾਈ।
ਤੇਰਾਂ ਐਨੀਮਲ ਆਪਣੇ ਮਿਲਕਿੰਗ ਤੇ ਜਾਣੇ ਆ।
ਹਾਂਜੀ।
ਅੱਛਾ, ਜਿਹੜੇ ਲੋਕ ਆ ਇਹ ਢਾਈ ਫੁੱਟ ਵਾਲੇ ਸਾਰੇ, ਇਹ ਪਹਿਲੇ ਤੋਂ ਲੈ ਕੇ ਐਂਡ ਵਾਲਾ ਸਾਰੇ ਢਾਈ ਫੁੱਟ ਦੇ ਹੀ ਆ।
ਢਾਈ ਫੁੱਟ ਵਾਲੇ ਆ ਜੀ। ਢਾਈ ਫੁੱਟ ਆ ਸਾਰੇ ਬਾਈ।
ਲੋਕ ਦੋ ਫੁੱਟ ਦਾ, ਢਾਈ ਫੁੱਟ ਦਾ ਤੇ ਤਿੰਨ ਫੁੱਟ ਦਾ ਆਉਂਦਾ ਹੈਗਾ।
ਹਾਂਜੀ।
ਦੋ ਫੁੱਟ ਵਾਲਾ ਜਿਹੜਾ ਲੋਕ ਆ ਦੋਸਤੋ, ਉਹ ਹੀਫਰਾਂ ਵਾਸਤੇ ਆਉਂਦਾ ਹੈਗਾ। ਢਾਈ ਫੁੱਟ ਵਾਲਾ ਜਾਂ ਤਿੰਨ ਫੁੱਟ ਵਾਲਾ ਗਾਵਾਂ ਦੇ ਹਿਸਾਬ ਨਾਲ ਆ। ਜੇ ਤੁਸੀਂ ਗਾਵਾਂ ਦੀ ਮਿਲਕਿੰਗ ਵਿੱਚ ਖੜਾ ਕੇ ਕਰਦੇ ਆ, ਇੱਥੇ ਹੀ ਕਰਨੀ ਹੈ ਜਿਹਨੇ ਜਿਵੇਂ ਇੱਥੇ ਜਸਕਰਨ ਵੀਰ ਕਰਦਾ ਹੈਗਾ, ਫੇਰ ਤੇ ਤੁਹਾਨੂੰ ਤਿੰਨ ਫੁੱਟ ਵਾਲਾ, ਢਾਈ ਫੁੱਟ ਵਾਲਾ ਲਾਉਣਾ ਪਊਗਾ। ਜੇ ਤੁਸੀਂ ਇਕੱਲਾ ਖਾਣਾ ਹੀ ਖਵਾਉਣਾ ਇਹਨਾਂ ਨੂੰ ਤੇ ਮਿਲਕਿੰਗ ਵਾਲਾ ਪਾਰਲਰ ਬਣਿਆ, ਫਿਰ ਤੁਹਾਨੂੰ ਪਤਾ ਫਿਰ ਦੋ ਫੁੱਟ ਵਾਲੇ ਨਾਲ ਵੀ ਚੱਲ ਜੂਗਾ। ਨਾਰਮਲ ਆ ਜਿਹੜਾ ਢਾਈ ਫੁੱਟ ਵਾਲਾ ਲੋਕ ਹੀ ਚੱਲਦਾ ਜੇ ਕਿਸੇ ਨੇ ਲਵਾਉਣਾ ਤਾਂ। ਤੇ ਜਿਹੜੀਆਂ ਆਪਣੀਆਂ ਉਹ ਪਾਈਪਾਂ ਲੱਗੀਆਂ ਵਾਂ ਛੋਟੇ ਬੱਚਿਆਂ ਵਾਸਤੇ, ਇਹਨਾਂ ਦੀ ਕਿੰਨੀ ਰੱਖੀ ਵੀ ਹੈ?
ਹਾਂਜੀ। ਇਹ ਗਿਆਰਾਂ ਇੰਚ ਆ ਬਾਈ, ਵੈਸੇ ਦਸ ਰਹਿ ਜੇ ਵਧੀਆ।
ਗਿਆਰਾਂ ਇੰਚ ਆ ਇਹ। ਇਹ ਨੌਂ ਤੋਂ ਲੈ ਕੇ ਨੌਂ ਦਸ ਇੰਚ ਜਿਹੜੀ ਨਾਰਮਲ ਆ।
ਹਾਂ, ਨੌ ਜਾਂ ਦਸ ਰਹਿ ਜੇ। ਹਾਂਜੀ।
ਇਹਦੇ 'ਚ ਕੀ ਦਿੱਕਤ ਆਉਂਦੀ ਗਿਆਰਾਂ ਦੇ ਵਿੱਚ ਆਪਾਂ ਨੂੰ?
ਇਹ ਕਈ ਵਾਰੀ ਨਿੱਕੀ ਵੱਛੀ ਵਿੱਚ ਦੀ ਟੱਪ ਆਉਂਦੀ ਹੈ।
ਵਿੱਚ ਦੀ ਨੰਗਲ ਆਉਂਦੀ ਆ।
ਹਾਂਜੀ।
ਕਿਸਾਨ ਵੀਰੋ, ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਜਿਹੜੀ ਇਹ ਆ ਇਹਨੂੰ ਨੌਂ ਇੰਚ ਤੋਂ ਲੈ ਕੇ ਨੌਂ ਦਸ ਬਹੁਤ ਆ, ਗਿਆਰਾਂ ਇਹ ਫਿਰ ਜ਼ਿਆਦਾ ਹੋ ਜਾਂਦੀ ਆ, ਪਸ਼ੂ ਇਹਦੇ ਵਿੱਚ ਦੀ ਛੋਟਾ ਬਾਹਰ ਆਉਂਦਾ ਹੈਗਾ। ਜਿਸ ਕਾਰਨ ਇੱਕ ਤੇ ਉਹ ਜਿਹੜੀ ਗਾਂ ਆਪਣੀ ਸਾਰੀਆਂ ਦੇ ਵਿੱਚ ਇਕੱਲੀ ਉਹ ਬੰਨੀ ਵੀ ਹੈ, ਉਹਦਾ ਕੀ ਕਾਰਨ ਆ?
ਹਾਂਜੀ। ਉਹ ਬਾਈ ਜਦੋਂ ਕਈ ਵਾਰੀ ਗਾਈਆਂ ਹੁਣ ਪੱਠੇ ਪਾਈਦੇ ਆ, ਭੱਜ ਕੇ ਲੋਕ ਚ ਆਉਂਦੀਆਂ, ਉਹ ਮਗਰੋਂ ਨਾ ਮਾਰਦੀ ਆ ਗਾਈਆਂ ਨੂੰ, ਮਾਰਦੀ ਆ।
ਠੀਕ ਹੈ। ਅੱਛਾ, ਉਹ ਮਾਰਦੀ ਹੈ।
ਤੇ ਇੱਕ ਇਹ ਧਿਆਨ ਮੇਰਾ ਬਾਈ ਜਿਹਨੇ ਵੀ ਲੋਕ ਲਾਏ ਆ ਜ਼ਰੂਰ ਰੱਖੇ ਵੀ ਕਈ ਵਾਰੀ ਗਾਈਆਂ ਆਪਾਂ ਦੋ ਤਿੰਨ ਲੋਕ 'ਚ ਰਹਿ ਜਾਂਦੀਆਂ, ਇੱਕ ਬਾਹਰ ਰਹਿ ਜਾਂਦੀ ਆ, ਫਿਰ ਉਹ ਗਾਂ ਨਾ ਸੱਟ ਮਾਰਦੀ ਆ ਦੂਜੀਆਂ ਦੇ, ਨੁਕਸਾਨ ਕਰਦੀ ਆ।
ਠੀਕ ਹੈ। ਕਿਸਾਨ ਵੀਰੋ, ਇਹ ਚੀਜ਼ ਵਧੀਆ ਦੱਸੀ ਹੈ ਵੀਰ ਨੇ ਵੀ ਜਦੋਂ ਤੁਸੀਂ ਪਸ਼ੂ ਲੋਕ ਚਲਾਉਣੇ ਆ ਤਾਂ ਸਾਰਿਆਂ ਨੂੰ ਲੋਕ ਚਲਾਓ ਤੇ ਸਾਰਿਆਂ ਨੂੰ ਇਕੱਠੀਆਂ ਨੂੰ ਕੱਢੋ।
ਤੇ ਉਹਦਾ ਧਿਆਨ ਜ਼ਰੂਰ ਰੱਖੋ।
ਕਹਿਣ ਦਾ ਮਤਲਬ ਇਹ ਵੀ ਮੰਨ ਲਓ ਤਿੰਨ ਚਾਰ ਗਾਵਾਂ ਤੁਹਾਡੀਆਂ ਲੋਕ 'ਚ ਲੱਗੀਆਂ ਵਾਂ, ਇੱਕ ਕੋਈ ਪਸ਼ੂ ਲੋਕ 'ਚੋਂ ਬਾਹਰ ਆ, ਜ਼ਰੂਰੀ ਨਹੀਂ ਉਹ ਆ ਕੇ ਮਾਰੇ, ਉਹ ਹੋ ਸਕਦਾ ਸੁਭਾਅ ਉਹ ਆ ਕੇ ਖਾਣ ਵਾਸਤੇ ਦੂਜੇ ਪਸ਼ੂ ਨਾਲ ਧੱਕਮ ਧੱਕਾ ਕਰਨ ਲੱਗ ਪੈਂਦਾ। ਤਾਂ ਇਹਦੇ ਵਿੱਚ ਜੇ ਕੋਈ ਪਸ਼ੂ ਲੋਕ 'ਚ ਤਿਲਕ ਕੇ ਡਿੱਗ ਪਿਆ, ਉਹਨੂੰ ਚੱਕਣਾ ਕੱਢਣਾ ਬਹੁਤ ਔਖਾ ਹੋ ਜਾਊਗਾ। ਇਸ ਲਈ ਇਹ ਗੱਲ ਦਾ ਖਾਸ ਖਿਆਲ ਰੱਖਣਾਗਾ ਇਹ ਲੋਕਾਂ ਦੇ ਵਿੱਚ ਪਸ਼ੂ ਜਾਂ ਤਾਂ ਸਾਰੇ ਲੋਕ 'ਚ ਹੋਣ ਜਾਂ ਸਾਰਿਆਂ ਦੇ ਲੋਕ ਖੁੱਲੇ ਹੋਣ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਜੀ। ਅੱਛਾ ਜਸਕਰਨ ਵੀਰੇ, ਅੱਜ ਦੇ ਤੁਹਾਡੇ ਕੋਲ ਜ਼ਿਆਦਾ ਹਰਾ ਪੱਠਾ ਚੱਲਦਾ ਹੈਗਾ, ਕਿਉਂਕਿ ਪਿੱਛੇ ਦੋ ਰੇਹੜੀਆਂ ਤੁਸੀਂ ਹਰੇ ਦੀਆਂ ਭਰੀਆਂ, ਇਹ ਸਾਰਾ ਸਾਲ ਹੀ ਫਿਰ ਇੰਨਾ ਹਰਾ ਵੱਢ ਕੇ ਲਿਆਉਣੇ, ਇੰਨਾ ਪਾਉਂਦੇ ਆ?
ਹਾਂਜੀ। ਹਾਂਜੀ। ਨਹੀਂ ਬਾਈ, ਮੱਕੀ ਬੀਜੀ ਵੀ ਆਪਣੀ, ਇਹ ਤਾਂ ਨਾਂਗੇ ਬਣਾਈ ਜਾਂਦੇ ਆ ਹੁਣ ਅਸੀਂ ਸਾਈਲੇਜ ਪਾਉਣ ਵਾਸਤੇ, ਤੇ ਸਾਈਲੇਜ ਹੀ ਚੱਲੂਗਾ ਆਪਣਾ।
ਅੱਛਾ, ਸਾਈਲੇਜ ਪਾਉਣ ਵਾਸਤੇ। ਠੀਕ ਹੈ।
ਕੋਸ਼ਿਸ਼ ਰਹੂਗੀ ਵੀ ਯਾਰ ਕਿ ਯਾਰ ਸਾਰਾ ਸਾਲ ਹੀ ਚੱਲੇ। ਜਦੋਂ ਸਾਈਲੇਜ ਮੁੱਕ ਜਾਂਦਾ ਬਾਈ, ਉਦੋਂ ਦੁੱਧ ਤੇ ਬਹੁਤ ਅਸਰ ਪੈਂਦਾ।
ਅੱਛਾ, ਯਾਨੀ ਕਿ ਪਿਛਲੀ ਵਾਰੀ ਆਪਣੇ ਕੋਲ ਘਟ ਗਿਆ, ਪਹਿਲਾਂ ਮੁੱਕ ਗਿਆ ਸੀਗਾ।
ਹਾਂ, ਪਹਿਲਾਂ ਨਾ ਇੱਥੇ ਹੁੰਦਾ ਸੀ ਆਪਣਾ ਪੈਟ, ਸ਼ੈੱਡ ਪਾਉਣਾ ਕਰਕੇ ਫਿਰ ਉਹ ਪਹਿਲਾਂ ਮੁਕਾਉਣਾ ਪਿਆ।
ਠੀਕ ਆ, ਉਹ ਪੈਟ ਪਾਉਣਾ ਕਰਕੇ ਪਾਉਣਾ ਚੱਕਣਾ ਪਿਆ ਹੈਗਾ, ਤੇ ਉਹਦੇ ਕਰਕੇ ਫਿਰ ਦੁੱਧ ਤੇ ਕਿੰਨਾ ਕੁ
ਹਾਂਜੀ। ਦੁੱਧ ਦਾ ਇੱਕ ਗਾਂ ਬਾਈ ਤਿੰਨ ਤਿੰਨ ਲੀਟਰ ਉੱਡੇ ਘੱਟੋ ਘੱਟ।
ਘੱਟੋ ਘੱਟ? ਠੀਕ ਆ। ਦੂਜੀ ਗੱਲ ਜਿਹੜੀ ਜਿਹੜਾ ਐਤਕੀ ਸਾਈਲੇਜ ਆ, ਫਿਰ ਤੁਸੀਂ ਪਹਿਲਾਂ ਹੀ ਸਟੋਰ ਕਰ ਲਿਆ ਸਾਰਾ ਸਾਲ ਦਾ, ਜਾਂ ਐਤਕੀ ਵੀ ਤੁਹਾਨੂੰ ਲੱਗਦਾ ਹੈਗਾ ਵੀ ਘਟੂਗਾ?
ਨਹੀਂ, ਹੁਣ ਤਾਂ ਆਪਣੇ ਕੋਲੇ ਮੱਕੀ ਵਾਲਾ ਵਾ, ਕਣਕ ਤੋਂ ਬਾਅਦ ਬੀਜੀ ਸੀ ਮੱਕੀ, ਤੇ ਉਹਦੇ ਨਾਲ ਹੋ ਸਕਦਾ ਵੀ ਆਪਣਾ ਪੂਰਾ ਆ ਹੀ ਜਾਵੇ ਸਾਰੇ ਸਾਲ।
ਠੀਕ ਹੈ, ਪੂਰਾ ਆ ਜੇ, ਯਾਨੀ ਕਿ ਚਾਰ ਜੇ ਫਾਰਮ ਕਰਨਾ ਤੇ ਚਾਰ ਬੜਾ ਜ਼ਰੂਰੀ ਹੈ।
ਹਾਂਜੀ। ਚਾਰ ਜ਼ਰੂਰੀ ਹੈ ਬਾਈ, ਚਾਰ ਤੋਂ ਬਿਨਾਂ ਨਹੀਂ।
ਹੁਣ ਆਪਣੇ ਕੋਲੇ ਤੂੜੀ ਤੇ ਹਰਾ ਨਾਲ ਫੀਡ ਆ।
ਤੇ ਹਰਾ ਤੇ ਫੀਡ ਹੈ ਜੀ। ਹਾਂਜੀ।
ਫੀਡ ਜਿਹੜੀ ਆਪਾਂ ਹਰੇ ਦੇ ਹਿਸਾਬ ਨਾਲ ਡਿਜ਼ਾਈਨ ਕੀਤੀ ਉਹ ਆ, ਜਦੋਂ ਸਾਈਲੇਜ ਆ ਜਾਊਗਾ ਉਦੋਂ ਫਿਰ ਆਪਾਂ ਉਸ ਹਿਸਾਬ ਨਾਲ ਉਹਨੂੰ ਡਿਜ਼ਾਈਨ ਕਰ ਦਾਂਗੇ।
ਹਾਂਜੀ, ਉਦੋਂ ਵੱਖਰੀ ਹੋ ਜੂ।
ਅੱਛਾ ਜਸਕਰਨ, ਆਪਾਂ ਪੈਸੇ ਲਾ ਕੇ ਇਨਵੈਸਟ ਕਰਕੇ ਸ਼ੈੱਡ ਵੀ ਬਣਾ ਲਿਆ, ਸਾਰਾ ਕੁਛ ਆ, ਐਨੀਮਲ ਵੀ ਆਪਣੇ ਕੋਲ ਸੁੱਖ ਨਾਲ ਵੀਹ ਦੇ ਲਗਭਗ ਹੋਣ ਵਾਲੇ ਆ, ਨਾਲ ਖੇਤੀ ਵੀ ਕਰਦੇ ਆ,
ਹਾਂਜੀ। ਹਾਂਜੀ ਬਾਈ, ਪੰਦਰਾਂ ਕਿੱਲਿਆਂ ਦੀ ਖੇਤੀ ਵੀ ਆਪਣੀ।
ਪੰਦਰਾਂ ਕਿੱਲਿਆਂ ਦੀ ਖੇਤੀ ਆ, ਨਾਲ ਵੀਹ ਪਸ਼ੂ ਆ।
ਹਾਂਜੀ। ਹਾਂਜੀ।
ਕਿੰਨੇ ਬੰਦੇ ਲੇਬਰ ਵਾਲੇ ਰੱਖੇ ਹੋਏ ਆਪਾਂ?
ਲੇਬਰ ਵਾਲਾ ਕੋਈ ਨਹੀਂ ਹੈ।
ਕੋਈ ਬੰਦਾ ਲੇਬਰ ਵਾਲੇ ਨਾ ਖੇਤ ਤੇ ਨਾ ਫਾਰਮ 'ਚ।
ਨਹੀਂ, ਕੋਈ ਨਹੀਂ। ਨਾ ਜੀ ਨਾ।
ਨਾਲੇ ਲੋਕ ਕਹਿੰਦੇ ਵੀ ਇੱਕ ਹੀ ਕੰਮ ਹੋ ਸਕਦਾ, ਦੋ ਕੰਮ ਹੋ ਨਹੀਂ ਸਕਦੇ। ਤੁਸੀਂ ਵੀਹ ਐਨੀਮਲ ਵੀ ਰੱਖੀ ਬੈਠੇ, ਨਾਲ ਖੇਤੀ ਵੀ ਕਰਦੇ ਆ।
ਖੇਤੀ ਦਾ ਤਾਂ ਬਾਈ ਨਾਂ ਦਾ ਹੀ ਆ ਕੰਮ, ਮੈਨੂੰ ਨਹੀਂ ਲੱਗਦਾ ਵੀ ਖੇਤੀ ਦੇ ਵਿੱਚ ਕੋਈ ਕੰਮ ਹੈਗਾ। ਪਸ਼ੂਆਂ ਦਾ ਚਲੋ ਜ਼ਰੂਰ ਹੈਗਾ, ਪਰ ਖੇਤੀ ਦਾ ਐਡਾ ਕੰਮ ਨਹੀਂ ਗਾ ਕੋਈ।
ਠੀਕ ਹੈ, ਪਰ ਪਸ਼ੂਆਂ ਦਾ ਲੋਕੀ ਕਹਿੰਦੇ ਪਸ਼ੂਆਂ ਦਾ ਵੀ ਬੜਾ ਔਖਾ, ਪਸ਼ੂ ਤਾਂ ਘਟਾ ਰਹੇ ਵੀ ਲੇਬਰ ਨਹੀਂ ਮਿਲਦੀ। ਤੁਸੀਂ ਵੀਹ ਪਸ਼ੂਆਂ 'ਚ ਵੀ ਕਹੀ ਜਾਂਦੇ ਵੀ ਕੋਈ ਔਖਾ ਨਹੀਂਗਾ,
ਪਰਿਵਾਰ ਦੇ ਸਹਿਯੋਗ ਨਾਲ ਬਾਈ ਚੱਲਦਾ ਕੰਮ ਵਧੀਆ।
ਚੱਲਦਾ ਹੈਗਾ।
ਹਾਂਜੀ
ਅੱਛਾ, ਜਦੋਂ ਥੋੜ੍ਹਾ ਜਿਹਾ ਨਾਲੇ ਪ੍ਰੋਫਿਟ ਵਾਲਾ ਕੋਈ ਚੀਜ਼ ਹੋਵੇ ਉਦੋਂ ਹੌਸਲਾ ਵੀ ਹੋ ਜਾਂਦਾ, ਬੰਦਾ ਕੰਮ ਵੀ ਵੱਧ ਕਰਦਾ ਹੈਗਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਲੇਬਰ ਵਾਲਾ ਨਹੀਂ ਰੱਖਿਆ, ਸਾਰਾ ਕੰਮ ਇੱਥੇ ਵੀ ਆਪ ਕਰਦੇ, ਖੇਤ ਦਾ ਵੀ ਆਪ ਕਰਦੇ ਆ।
ਖੇਤ ਦਾ ਵੀ ਆਪ ਹੀ ਹੈ। ਹਾਂਜੀ
ਤੇ ਜੇ ਦੋਵਾਂ ਨੂੰ ਮੈਂ ਕਰਾਂ ਕਵਾਂ ਵੀ ਇੱਕ ਪਾਸੇ ਖੇਤੀ ਹੈ, ਇੱਕ ਪਾਸੇ ਫਾਰਮ ਆ, ਜੇ ਅੱਗੇ ਜਾ ਕੇ ਆਪਾਂ ਨੂੰ ਲੱਗੇ ਵੀ ਆਪਾਂ ਇੱਕ ਚੀਜ਼ ਚੁਣਨੀ ਆ, ਫਿਰ ਤੁਸੀਂ ਕਿਹੜੇ ਪਾਸੇ ਜਾਓਗੇ, ਕਿਹੜਾ ਪ੍ਰੋਫਿਟ ਵਾਲਾ?
ਹਾਂਜੀ। ਆਪਾਂ ਫਾਰਮ ਹੀ ਚੁਣਾਂਗੇ ਬਾਈ।
ਫਾਰਮ ਚੁਣਾਂਗੇ, ਯਾਨੀ ਕਿ ਨਾਲੇ ਖੇਤੀ ਥੋੜ੍ਹੀ ਤੁਸੀਂ ਆਪ ਦੀ ਜ਼ਿਆਦਾ ਕਰਦੇ ਆ ਵੀ ਤੁਸੀਂ ਯਾਨੀ ਕਿ ਠੇਕੇ ਤੇ ਬਾਹਲੀ ਨਹੀਂ ਲੈਂਦੇ, ਪਰ ਫਿਰ ਵੀ ਫਾਰਮ ਵਾਲੇ ਪਾਸੇ ਸਿਲੈਕਟ ਕਰੋਗੇ।
ਹਾਂਜੀ ਹਾਂਜੀ, ਆਪਦੀ। ਹਾਂ, ਨਹੀਂ ਨਹੀਂ ਨਹੀਂ। ਹਾਂਜੀ।
ਕਿਸਾਨ ਵੀਰੋ, ਥੋੜ੍ਹਾ ਜਿਹਾ ਸ਼ੈੱਡ ਬਾਰੇ ਦੱਸ ਦਈਏ, ਜਿਵੇਂ ਤੁਹਾਨੂੰ ਕਿਹਾ ਸੀਗਾ, ਇਹਦੇ 'ਚ ਆਪਾਂ ਸਾਰੇ 'ਚ ਬਬਲ ਸ਼ੀਟ ਲਵਾਈ ਆ। ਇਹਦਾ ਇੰਨਾ ਕੁ ਫਰਕ ਆਏਗਾ ਵੀ ਬਿਲਕੁਲ ਹੀ ਜਿਹੜੀ ਹੈਗੀ ਆ ਹੀਟ ਆ ਜਿਹੜੀ ਥੱਲੇ ਆਉਂਦੀ ਨਹੀਂ, ਸਾਰੇ ਐਨੀਮਲ ਇਹਦੇ ਵਿੱਚ ਰਿਲੈਕਸ ਰਹਿੰਦੇ ਹੈਗੇ ਆ। ਇਹ ਜਿਹੜੇ ਕੋਈ ਭਰਾ ਨਵਾਂ ਲਾ ਪਾ ਰਹੇ ਸ਼ੈੱਡ, ਉਹ ਜ਼ਰੂਰ ਇਹਨੂੰ ਲਾਉਣ। ਤੇ ਇੱਥੋਂ ਤੱਕ ਵੀ ਆ ਜਿਹੜੇ ਪੁਰਾਣੇ ਫਾਰਮਰ ਸੀਗੇ ਵੱਡੇ ਸ਼ੈੱਡਾਂ ਵਾਲੇ, ਉਹਨਾਂ ਨੇ ਵੀ ਹੁਣ ਇਹ ਖੋਲ੍ਹ ਕੇ ਚਾਦਰਾਂ ਨੂੰ ਦੂਰੀ ਪਾਉਣਾ ਸ਼ੁਰੂ ਕੀਤਾ। ਜੇ ਉਹਨਾਂ ਨੂੰ ਲੱਗਾ ਹੋਊਗਾ ਇਹਦੇ ਵਿੱਚ ਕੋਈ ਫਾਇਦਾ ਹੋਇਆ, ਹੀਟ ਘਟਦੀ ਆ, ਤੇ ਤਾਂ ਹੀ ਉਹ ਦੂਰੀ ਯਾਰ ਆਪਣੀਆਂ ਜਿਹੜੀਆਂ ਚਾਦਰਾਂ ਵਗੈਰਾ ਖੋਲ੍ਹ ਕੇ ਪਾ ਰਹੇ ਆ। ਦੂਜੀ ਗੱਲ ਜਿਹੜੀ ਇਹ ਸ਼ੈੱਡ 'ਚ ਮੈਨੂੰ ਸਾਰਿਆਂ ਨੂੰ ਵਧੀਆ ਲੱਗੀ, ਬਾਈ ਜਿਵੇਂ ਆਪਣੇ ਨਾਲ ਜੁੜਿਆ ਵਾ, ਤਾਂ ਇਹਨੇ ਕੀ ਕੀਤਾ, ਜਿਹੜੀਆਂ ਬਿਜਲੀ ਵਾਲੀਆਂ ਤਾਰਾਂ ਪਾਈਆਂ ਤੁਸੀਂ ਦੇਖੋਗੇ, ਇਹ ਸਾਰੀਆਂ ਰਬੜ ਦੀ ਪਾਈਪ ਦੇ ਵਿੱਚ ਦੀ ਟਪਾਈਆਂ ਗਾ, ਕੋਈ ਵੀ ਫਿਟਿੰਗ ਇਹਨਾਂ ਨੇ ਲੋਹੇ ਨਾਲ ਟੱਚ ਨਹੀਂ ਕੀਤੀ। ਜਿਹੜੇ ਪੱਖੇ ਲਾਏ ਵੇ ਆ ਉਹ ਲੱਕੜਾਂ ਤੇ ਫਿੱਟ ਕੀਤੇ ਵੇ ਆ। ਦੂਜਾ ਕੰਮ ਹੁਣ ਜਿਹੜਾ ਅੱਗੇ ਕਰਨ ਲੱਗੇ ਆ, ਇਹਦੇ ਜਿਹੜਾ ਹੈਗਾ ਅਰਥਿੰਗ ਵੀ ਜਿਹੜੀ ਹੈਗੀ ਆ ਬਾਹਰ ਅਸੀਂ ਪ੍ਰੋਪਰ ਜਿਹੜਾ ਕੋਈ ਮਤਲਬ ਅਰਥਿੰਗ ਦੇ ਮਾਹਰ ਬੰਦੇ ਜਿਵੇਂ ਆਪਾਂ ਜੇ ਕਰਦੇ ਆ ਮਕੈਨਿਕ ਆਪਣੇ, ਉਹ ਵੀ ਇਹ ਕਰਵਾਉਣ ਲੱਗੇ ਨੇ ਤਾਂ ਕਿ ਵੀ ਕੋਈ ਪ੍ਰੋਬਲਮ ਆਵੇ ਨਾ। ਹੁਣ ਜੇ ਸਾਰਾ ਖਰਚਾ ਅਰਥਿੰਗ ਦਾ ਪਾ ਕੇ, ਤਾਰਾਂ ਦਾ ਪਾ ਕੇ, ਪਾਈਪਾਂ ਦਾ ਲਾਵਾਂ ਤੇ ਮਤਲਬ ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਖਰਚਾ ਆਇਆ ਹੈਗਾ ਸਾਰਾ। ਪਰ ਜੇ ਜਿਹੜੀ ਗੱਲ ਆਪਾਂ ਕਰਦੇ ਹੁੰਦੇ ਆ ਵੀ ਕਰੰਟ ਨਾਲ ਜਾਂ ਕਿਸੇ ਨਾਲ ਇੱਕ ਐਨੀਮਲ ਦਾ ਨੁਕਸਾਨ ਵੀ ਹੋ ਗਿਆ ਤੇ ਜੰਮਦੀ ਵੱਛੀ ਵੀ ਫਾਰਮਰ ਦੀ ਪੱਚੀ ਹਜ਼ਾਰ ਦੀ ਹੈ ਜੇ ਮੈਂ ਲਾਵਾਂ, ਤੇ ਉਹਦੇ 'ਚ ਕਿਸੇ ਚੰਗੀ ਗਾਂ ਦਾ ਨੁਕਸਾਨ ਹੋ ਗਿਆ, ਜਿਵੇਂ ਵੀਰ ਨੇ ਦੱਸਿਆ ਡੇਢ ਡੇਢ ਲੱਖ ਦੀਆਂ ਗਾਵਾਂ ਵੇਚੀਆਂ ਤੇ ਡੇਢ ਲੱਖ ਦਾ ਨੁਕਸਾਨ ਆ, ਤੇ ਉਹ ਤੋਂ ਬਿਹਤਰ ਆ ਕਿ ਜਦੋਂ ਆਪਾਂ ਸ਼ੈੱਡ ਪਾਉਣ ਲੱਗੇ ਆ ਤੇ ਇਹੋ ਜਿਹੇ ਦਸ ਵੀਹ ਹਜ਼ਾਰ ਵਾਲੇ ਖਰਚੇ ਆ ਜਿਹੜੇ, ਉਹਨਾਂ ਪਿੱਛੇ ਕੰਜੂਸੀ ਨਹੀਂ ਕਰਨੀ ਚਾਹੀਦੀ ਆਪਾਂ ਨੂੰ। ਦੂਜੀ ਗੱਲ, ਜਿਹੜੇ ਨਵੇਂ ਫਾਰਮਰ ਇਸ ਪਾਸੇ ਆਉਣਾ ਚਾਹੁੰਦੇ ਆ, ਇਹੋ ਜਿਹਾ ਸ਼ੈੱਡ ਬਣਾਓ, ਇਹੋ ਜਿਹੇ ਸ਼ੈੱਡਾਂ ਦੇ ਵਿੱਚ ਐਨੀਮਲ ਰੱਖੋ ਘਰੇ ਬੰਨ੍ਹ ਕੇ ਪਸ਼ੂ ਰੱਖਣ ਨਾਲੋਂ, ਕਿਉਂਕਿ ਇਹਦੇ ਵਿੱਚ ਲੇਬਰ ਦੀ ਬਹੁਤੀ ਲੋੜ ਨਹੀਂ ਪੈਂਦੀ ਗੀ। ਜਿਵੇਂ ਤੁਸੀਂ ਇਹ ਸ਼ੈੱਡ ਦਾ ਡਿਜ਼ਾਈਨ ਦੇਖਿਆ ਹੈਗਾ ਵੀ ਇੱਥੇ ਹੀ ਪੱਠੇ ਆ, ਸਾਰਾ ਕੁਝ ਇੱਥੇ ਹੀ ਹੋ ਜਾਂਦਾ ਹੈਗਾ। ਇੱਕ ਬੰਦਾ ਅੱਧੇ ਘੰਟੇ 'ਚ ਪੱਠੇ ਪਾ ਕੇ ਫ੍ਰੀ ਹੋ ਜਾਂਦਾ, ਉਦੋਂ ਬਾਅਦ ਇਕੱਲੀ ਚੁਆਈ ਰਹਿ ਜਾਂਦੀ ਹੈ। ਸੁਬਾਹ ਦੋ ਘੰਟੇ ਤੇ ਸ਼ਾਮ ਨੂੰ ਦੋ ਘੰਟੇ, ਵੀਹ ਐਨੀਮਲ ਬਾਈ ਦੋ ਘੰਟੇ ਸੁਬਾਹ ਦੋ ਘੰਟੇ ਸ਼ਾਮ ਪਰਿਵਾਰ ਨਾਲ ਰਲ ਮਿਲ ਕੇ ਕੰਮ ਕਰੀ ਜਾਂਦੇ ਆ। ਤੇ ਉਹਨਾਂ ਦਾ ਕਹਿਣਾ ਵੀ ਇਹਦੇ 'ਚ ਸਾਨੂੰ ਕੋਈ ਕੰਮ ਮਹਿਸੂਸ ਹੀ ਨਹੀਂ ਹੁੰਦਾ ਗਾ। ਕਾਰਨ ਇਹੀ ਆ ਵੀ ਇਹ ਸ਼ੈੱਡ ਕਰਕੇ। ਜੇ ਸ਼ੈੱਡ ਨਾ ਹੁੰਦਾ, ਪਸ਼ੂ ਬੰਨ੍ਹ ਕੇ ਰੱਖੇ ਹੁੰਦੇ ਤੇ ਹੋ ਸਕਦਾ ਪੰਜ ਪਸ਼ੂਆਂ ਤੇ ਵੀ ਸਾਡਾ ਸਾਰਾ ਸਾਰਾ ਟੱਬਰ ਤੁਰਿਆ ਫਿਰਦਾ ਗਾ।
ਜਿਹੜੇ ਭਰਾਵਾਂ ਨੇ ਪ੍ਰੋਫੈਸ਼ਨਲੀ ਇਸ ਕਿੱਤੇ ਦੇ ਵਿੱਚ ਆਉਣਾ ਤਾਂ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਦਾਂ ਦੇ ਛੋਟੇ ਸ਼ੈੱਡ ਬਣਾ ਸਕਦੇ, ਜ਼ਰੂਰੀ ਨਹੀਂ ਐਡਾ ਹੀ ਬਣਾਉਣਾ, ਛੋਟਾ ਬਣਾਓ, ਪਸ਼ੂ ਖੁੱਲਾ ਹੋਵੇ, ਲੋਕ ਵਗੈਰਾ ਲੱਗੇ ਹੋਣ, ਤੇ ਇਹ ਧੰਦਾ ਪ੍ਰੋਫਿਟ ਵਾਲਾ ਹੈਗਾ। ਪਰ ਉਹਦੇ ਵਿੱਚ ਸਭ ਤੋਂ ਮੇਨ ਜ਼ਰੂਰੀ ਗੱਲ ਇਹ ਹੈਗੀ ਆ ਵੀ ਕਿਸੇ ਨਾ ਕਿਸੇ, ਜਿਵੇਂ ਮੈਂ ਹਰੇਕ ਵੀਡੀਓ 'ਚ ਕਹਿੰਦਾ ਹੈਗਾ, ਕੋਈ ਵੀਡੀਓ YouTube ਤੇ ਦੇਖੋ ਸਿੱਖਣ ਵਾਸਤੇ, ਕੋਈ ਕਿਤਾਬ ਪੜ੍ਹ ਲਓ, ਕਿਸੇ ਕੋਈ ਫਾਰਮਰ ਤੇ ਜਾ ਕੇ ਉਹ ਤੋਂ ਸਿੱਖ ਕੇ ਆਓ, ਫਿਰ ਇਹ ਕਿੱਤੇ ਦੇ ਵਿੱਚ ਆਓ, ਸਿੱਧਾ ਇਹ ਕਿੱਤੇ ਦੇ ਵਿੱਚ ਨਾ ਆਓ, ਨਹੀਂ ਤਾਂ ਤੁਹਾਡਾ ਨੁਕਸਾਨ ਹੋਊਗਾ। ਵੀਡੀਓ ਚੰਗੀ ਲੱਗੀ ਆ ਤਾਂ ਲਾਈਕ ਕਰ ਦਿਓ, ਨਾਲੇ ਸ਼ੇਅਰ ਕਰ ਦਿਓ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਇਹੋ ਜਿਹੀਆਂ ਵੀਡੀਓ ਮੋਟੀਵੇਸ਼ਨ ਵਾਲੀਆਂ, ਸਿੱਖਿਆ ਵਾਲੀਆਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਵੀਡੀਓ ਦੇਖਣ ਲਈ ਧੰਨਵਾਦ।